ਆ ਦੇਖ ਲਓ, ਅੱਧਾ ਪੌਣਾ ਘੰਟਾ ਹੋ ਗਿਆ ਚੋਰ ਫੜੇ ਨੂੰ, ਕੋਈ ਬੰਦਾ ਹੁਣ ਤੱਕ ਨਹੀਂ ਆਇਆ ਇੱਥੇ।
ਕਿਉਂ ਘਰ ਚੋਰੀ ਕਿਉਂ ਕਰਦਾ?
ਭਾਈ ਯਾਰ ਵੈਸੇ।
ਹੈਂ?
ਵੈਸੇ ਕਰਦਾ ਜੀ।
ਨਸ਼ਾ ਕਰਦਾ, ਨਸ਼ਾ।
ਆ ਵੇਖੋ, ਸਾਈਕਲਾਂ ਚੋਰੀ ਕਰਦਾ ਇਹ ਬੰਦਾ ਕਈ ਦਿਨਾਂ ਤੋਂ ਲੋਕਾਂ ਦੇ ਅੜਿੱਕਿਓਂ ਬਚਦਾ ਜਾ ਰਿਹਾ ਸੀ, ਪਰ ਹੁਣ ਅਖੀਰਕਾਰ ਲੋਕਾਂ ਦੇ ਵੱਲੋਂ ਇਸ ਨੂੰ ਫੜ ਹੀ ਲਿਆ ਗਿਆ। ਤਾਂ ਸਾਈਕਲ ਚੋਰੀ ਕਰਨ ਆਇਆ ਬੰਦਾ ਰੰਗੇ ਹੱਥੀਂ ਲੋਕਾਂ ਨੇ ਫੜਿਆ ਤੇ ਇਸ ਦਾ ਰੱਜ ਕੇ ਕੁਟਾਪਾ ਚਾੜ੍ਹ ਦਿੱਤਾ। ਇਹ ਵੀਡੀਓ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤਾਂ ਤਸਵੀਰਾਂ ਲੁਧਿਆਣਾ ਦੇ ਵਿਸ਼ਕਰਮਾ ਚੌਂਕ ਇਲਾਕੇ ਦੀਆਂ ਨੇ। ਦਰਅਸਲ ਆਏ ਦਿਨ ਇਸ ਇਲਾਕੇ ਦੇ ਵਿੱਚੋਂ ਸਾਈਕਲ ਚੋਰੀ ਹੋ ਰਹੇ ਸਨ ਤੇ ਅਖੀਰਕਾਰ ਲੋਕਾਂ ਦੇ ਵੱਲੋਂ ਇਸ ਸਾਈਕਲ ਚੋਰੀ ਕਰਨ ਵਾਲਾ ਇਹ ਬੰਦਾ ਰੰਗੇ ਹੱਥੀਂ ਫੜ ਲਿਆ ਗਿਆ ਤੇ ਰੱਜ ਕੇ ਇਸ ਦਾ ਕੁਟਾਪਾ ਚਾੜ੍ਹਿਆ ਗਿਆ। ਤਾਂ ਮੌਕੇ ਤੇ ਮੌਜੂਦ ਲੋਕਾਂ ਦਾ ਇਹ ਕਹਿਣਾ ਹੈ ਕਿ ਵਿਸ਼ਕਰਮਾ ਚੌਂਕ ਇਲਾਕੇ ਦੇ ਵਿੱਚ ਆਏ ਦਿਨ ਜਿਹੜੇ ਨੇ ਉਹ ਸਾਈਕਲ ਚੋਰੀ ਹੋ ਰਹੇ ਸਨ ਤੇ ਇਸ ਚੋਰ ਨੂੰ ਹੁਣ ਫੜਿਆ ਗਿਆ। ਉਹਨਾਂ ਪੁਲਿਸ ਨੂੰ ਅਪੀਲ ਕੀਤੀ ਹੈ ਕਿ ਇਸ ਤੇ ਸਖਤ ਕਾਰਵਾਈ ਹੋਵੇ ਤਾਂ ਜੋ ਇਲਾਕੇ ਦੇ ਵਿੱਚ ਅਜਿਹੀਆਂ ਜਿਹੜੀਆਂ ਵਾਰਦਾਤਾਂ ਨੇ ਉਹਨਾਂ ਨੂੰ ਠੱਲ ਪੈ ਸਕੇ। ਤਾਂ ਵੇਖੋ, ਜਦੋਂ ਲੋਕਾਂ ਨੇ ਇਸ ਨੂੰ ਕਾਬੂ ਕੀਤਾ ਤਾਂ ਕਿਵੇਂ ਉਹਨਾਂ ਦੀਆਂ ਮਿੰਨਤਾਂ ਕਰਦਾ ਇਹ ਬੰਦਾ ਨਜ਼ਰ ਆਇਆ।
ਰਹਿਣ ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ। ਇਹ ਨਸ਼ਾ ਕੀਤਾ ਆ।
ਵਾਲਾ ਇੱਥੇ ਨਹੀਂ ਆਇਆ। ਜਦੋਂ ਬੰਦਾ ਚੋਰ ਸਾਹਮਣੇ ਖੜਾ ਹੈ।
ਨਹੀਂ, ਇਹ ਕਿੰਨੇ ਟਾਈਮ ਚੋਰ ਫੜਿਆ ਆ?
ਪੌਣਾ ਘੰਟਾ ਹੋ ਗਿਆ ਚੋਰ ਫੜੇ ਨੂੰ, ਕੋਈ ਬੰਦਾ ਹੁਣ ਤੱਕ ਨਹੀਂ ਆਇਆ ਇੱਥੇ। ਕੋਈ ਪੁਲਿਸ ਵਾਲਾ, ਕਿਹੜਾ ਪੁਲਿਸ ਵਾਲਾ ਆਇਆ?
ਕੋਈ ਵੀ ਨਹੀਂ ਆਇਆ।
ਹੈ? ਕੀ ਕਰਦਾ?
ਮੈਂ ਸਪਰਿੰਗ ਦਾ ਕੰਮ ਕਰਦਾ ਜੀ।
ਸਪਰਿੰਗ ਹੁਣ ਨਹੀਂ, ਸਾਈਕਲ ਸਪਰਿੰਗ ਲੈਣ ਆਇਆ ਸੀਗਾ?
ਹਾਂਜੀ।
ਸਾਈਕਲ ਤੋਂ ਸਪਰਿੰਗ ਲੈਣ ਆਇਆ ਸੀਗਾ?
ਨਹੀਂ ਬਾਈ ਜੀ।
ਕਿਉਂ ਘਰ ਚੋਰੀ ਕਿਉਂ ਕਰਦਾ?
ਭਾਈ ਯਾਰ ਵੈਸੇ।
ਹੈਂ?
ਵੈਸੇ ਕਰਦਾ ਜੀ।
ਨਸ਼ਾ ਕਰਦਾ, ਨਸ਼ਾ।
ਨਸ਼ਾ ਕਰਨਾ ਸੀ ਇਹਦਾ ਜੇਬ ਚ।
ਨਹੀਂ, ਨਸ਼ਾ ਕਰਦਾ।
ਜੇਬ 'ਚ ਨਸ਼ੇ ਆ, ਦਿਖਾ ਕੱਢ ਕੇ ਪੂਰੀਆਂ।
ਦਿਖਾ ਕੱਢ ਕੇ।
ਕੱਢ ਕੱਢ।
ਇਹਦੇ ਕੋਲੋਂ ਕਢਾ, ਇਹਦੇ ਕੋਲੋਂ ਕਢਾ, ਇਹਦੇ ਕੋਲੋਂ ਕਢਾ, ਇਹਦੇ ਕੋਲੋਂ।
ਥੱਲੇ ਦਿਖਾਓ।
ਥੱਲੇ ਦਿਖਾ।